ਹਾਂਜੀ, ਮੈਨੂੰ ਹੁਣ ਅ, ਆਪਣੇ ਹਾਇਰ ਅਥਾਰਟੀਜ਼ ਵੱਲੋਂ ਜ਼ਿੰਮੇਵਾਰੀ ਦਿੱਤੀ ਗਈ ਹੈ ਇੱਥੋਂ ਦੀ ਤੇ ਮੈਂ ਹੁਣ ਪੂਰੀ ਕੋਸ਼ਿਸ਼ ਕਰੂੰਗੀ। ਮੈਂ ਸਰਵੇ ਕਰ ਰਹੀ ਹਾਂ। ਕੱਲ ਵੀ ਮੈਂ ਸਿਵਲ ਹਸਪੀਟਲ ਦਾ ਵਿਜ਼ਿਟ ਕੀਤਾ, ਅੱਜ ਵੀ ਦੇਖਿਆ। ਮੈਂ ਦੇਖ ਰਹੀ ਹਾਂ ਵੀ ਕਿੱਥੇ ਕਿੱਥੇ ਕਮੀਆਂ ਪੇਸ਼ੀਆਂ ਹੈਗੀਆਂ। ਉਹਨਾਂ ਨੂੰ ਜਿੰਨੀ ਅ, ਅਸੀਂ ਕੋਸ਼ਿਸ਼ ਕਰ ਸਕਦੇ ਹਾਂ ਹਾਇਰ ਅਥਾਰਟੀਜ਼ ਦੀ ਹੈਲਪ ਲੈ ਕੇ, ਉਹ ਅਸੀਂ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਪਰ ਜੋ ਸਾਨੂੰ ਮੇਨ ਚੈਲੰਜਸ ਆ ਰਹੇ ਆ, ਜਿਸ ਤਰ੍ਹਾਂ ਹਾਈ ਰਿਸਕ ਪ੍ਰੈਗਨੈਂਸੀਜ਼ ਤੇ ਗਵਰਨਮੈਂਟ ਬਹੁਤ ਸਖਤ ਹੋਈ ਹੋਈ ਹੈ ਕਿ ਕੋਈ ਮੈਟਰਨਲ ਡੈਥ ਨਾ ਹੋਵੇ। ਆਰਸੀਐਚ ਦਾ ਜਿਹੜਾ ਕੰਮ ਹੈਗਾ, ਰਿਪਰੋਡਕਟਿਵ ਚਾਈਲਡ ਹੈਲਥ ਦਾ, ਗਾਇਨੋਕੋਲੋਜਿਸਟ ਦਾ, ਡਿਲੀਵਰੀਜ਼ ਦਾ, ਉਹ ਅਸੀਂ ਚਾਹੁੰਦੇ ਹਾਂ ਕਿ ਉਹ ਵੀ ਸਟ੍ਰੀਮਲਾਈਨ ਹੋ ਜੇ। ਕੋਈ ਗਰਭਵਤੀ ਮਾਂ ਵਾ, ਕਿਸੇ ਕੋਈ ਅਨੀਮੀਆ ਕਰਕੇ ਜਾਂ ਹਾਈ ਬਲੱਡ ਪ੍ਰੈਸ਼ਰ ਕਰਕੇ ਜਾਂ ਨਿਊਟ੍ਰੀਸ਼ਨਲ ਡੈਫੀਸ਼ੀਐਂਸੀ ਜਾਂ ਉਹਨੂੰ ਕੋਈ ਹੋਰ ਕੋਈ ਹੈਲਥ ਇਸ਼ੂ ਹੈ, ਉਹ ਅਨਡਾਇਗਨੋਸ ਨਾ ਰਹਿ ਜੇ, ਉਹ ਜਲਦੀ ਤੋਂ ਜਲਦੀ ਸਾਨੂੰ ਟਰੈਕ ਹੋਵੇ। ਇਸੇ ਲਈ ਮੈਂ ਆਸ਼ਾ ਵਰਕਰਸ, ਅੱਜ ਸਿਵਲ ਹਸਪੀਟਲ ਦੇ ਵਿੱਚ ਅਸੀਂ ਮਾਤਰੀ ਅ, ਸੁਰੱਖਿਆ ਦਿਵਸ ਵੀ ਮਨਾਇਆ ਹੈ। ਉਹਦੇ ਵਿੱਚ ਉਹਨਾਂ ਨੂੰ ਆ- ਆਸ਼ਾ ਵਰਕਰਸ ਦੀ ਮੈਂ ਜਿੰਨੀਆਂ ਉੱਥੇ ਅਵੇਲੇਬਲ ਸੀ, ਉਹਨਾਂ ਦੀ ਮੀਟਿੰਗਸ ਕੀਤੀਆਂ ਤੇ ਉਹਨਾਂ ਨੂੰ ਦੱਸਿਆ ਕਿ ਤੁਸੀਂ ਇਹ ਜਿਹੜਾ ਹੈਗਾ ਟਰੈਕ ਕਰੋ ਹਾਈ ਰਿਸਕ ਪ੍ਰੈਗਨੈਂਸੀਜ਼। ਉਹਨਾਂ ਦੀ ਲਿਸਟ ਸਭ ਦੇ ਮੈਂ ਕਿਹਾ ਇਹ ਟੇਬਲਸ ਤੇ ਹੋਣੀ ਚਾਹੀਦੀ ਹੈ ਉਸ ਮਹੀਨੇ ਦੀ ਜਿਹੜੀਆਂ ਡਿਊ ਨੇ ਤੇ ਉਹਨਾਂ ਦਾ ਪ੍ਰੋਪਰ ਫੋਲੋ ਅਪ। ਜੇ ਉਹਨਾਂ ਦਾ ਹੈਗਾ ਕਿ ਰੈਫਰਲ ਕੋਈ ਨਾਰਮਲ, ਵੈਸੇ ਸਾਡੀ ਇੱਥੇ ਹੋਮ ਡਿਲੀਵਰੀ ਕੋਈ ਹੁੰਦੀ ਨਹੀਂ ਕਿ ਨਾ ਹੀ ਅਸੀਂ ਹੋਣ ਦੇਣੀ ਹੈ। ਸਾਰੀਆਂ ਡਿਲੀਵਰੀਜ਼ ਹਸਪੀਟਲ 'ਚ ਹੋਣ, ਗਾਇਨੋਕੋਲੋਜਿਸਟ ਦੀ ਦੇਖ ਰੇਖ ਵਿੱਚ ਹੋਣ। ਥੋੜੀ ਜਿਹੀ ਸਾਡੇ ਕੋਲੇ ਸਟਾਫ ਕਰੰਚ ਹੈ, ਬਟ ਅਸੀਂ ਫਿਰ ਵੀ ਮਤਲਬ ਅਹ, ਕੋਸ਼ਿਸ਼ ਕਰਦੇ ਹਾਂ ਮੈਕਸਿਮਮ ਕਰਕੇ ਕਿ ਮੈਕਸਿਮਮ ਐਫਰਟਸ ਕਰਕੇ ਕਿ ਅਸੀਂ ਉਹ ਸਟਾਫ ਕਰੰਚ ਨੂੰ ਖਤਮ ਕਰ ਦਈਏ ਔਰ ਸਾਰੇ ਜਿਹੜੀਆਂ ਮਾਵਾਂ ਨੇ, ਗਰਭਵਤੀ ਮਾਵਾਂ ਨੇ, ਬੱਚੇ ਆ, ਉਹਨਾਂ ਨੂੰ ਪ੍ਰੋਪਰ ਸਹੂਲਤਾਂ ਮਿਲਣ। ਹਾਂਜੀ, ਬਸ ਹੁਣ ਤਾਂ ਵੈਸੇ ਸਾਡੀਆਂ ਉੱਪਰ ਲਿਸਟਸ ਅਸੀਂ ਭੇਜੀਆਂ ਹੋਈਆਂ, ਸਾਡੀ ਜੋ ਇਨਫਰਾਸਟ੍ਰਕਚਰ ਦੀ ਤੇ ਐਸਟੈਬਲਿਸ਼ਮੈਂਟ ਦੀ ਡਿਮਾਂਡ ਹੈਗੀ ਹੈ, ਤੇ ਮੇਰਾ ਖਿਆਲ ਇਲੈਕਸ਼ਨਸ ਤੋਂ ਬਾਅਦ ਕੁਛ ਨਾ ਕੁਛ ਸਾਨੂੰ ਸਟਾਫ ਦਾ ਜੋ ਪ੍ਰੋਮਿਸ ਹੋਇਆ ਹੋਇਆ ਤੇ ਕੁਛ ਨਾ ਕੁਛ ਹੋਏਗਾ ਜੀ।